ਹਾਰਡ ਕਾਪੀ ਹੈ, ਉਹ ਆਪਾਂ ਲੈ ਕੇ ਆਈਏ, ਸੋ ਸਾਡੇ ਪ੍ਰਬੰਧਕਾਂ ਨੇ ਚੈੱਕ ਕਰਨੀ ਹੈ। ਸੋ ਉਸ ਤੋਂ ਬਾਅਦ ਫਿਰ ਰਿਜ਼ਲਟ ਜਿਹੜਾ ਪਿਛਲੇ ਮੈਚ ਦਾ
ਵੀ ਜੱਗਾ ਕਹਿੰਦੇ ਇਸੇ ਨਗਰ ਦਾ ਕਹਿੰਦੇ ਵਧੀਆ ਮੱਲ ਹੈ ਖੇਡ ਵਾਲੀਬਾਲ ਖੇਤਰ ਦਾ। ਵੀ ਜੱਗੇ ਨੇ ਕਹਿੰਦਾ ਵਾਧਾ ਕਰ ਦਿੱਤਾ ਹੈ। ਲਓ ਮੈਂ ਦੇਖਦਾ ਦੂਸਰੇ ਪਾਸੇ, ਬੱਲੇ ਬੱਲੇ ਫਤਿਹ ਮੰਨ ਗਿਆ ਵੀ ਆਪ ਵੀ ਅਮਨ ਨੇ ਹੱਥ ਖੜਾ ਕਰਤਾ ਵੀ ਨੈਟ ਟੱਚ ਹੋ ਗਿਆ ਵੀ ਅੰਕ ਜਿਹੜਾ ਪਾਤੜਾਂ ਦੀ ਟੀਮ ਦੇ ਖਾਤੇ 'ਚ ਹੈ। ਲਓ ਸਰਵਿਸ ਤੇ ਖਿਡਾਰੀ ਫੇਰ ਤਿਆਰ ਹੈ। ਅਮਨ ਬਾਈ ਦਾ ਪਾਸ ਤੇ ਕੁਲਵਿੰਦਰ ਟਰਾਈ ਕਰਦਾ ਮੌਕਾ, ਆਰ ਗਲਤੀ, ਡ੍ਰੌਪ ਲਾਉਣ ਦੀ ਕੋਸ਼ਿਸ਼। ਤੇ ਸਰਵਿਸ ਤੇ ਜੋਨੀ ਤਿਆਰ ਬਰ ਤਿਆਰ ਹੈ। ਤੇ ਵਾਹ ਬਾਈ ਅਮਰਤਾ ਵੀ ਖੁੱਲ ਕੇ ਖੇਡਣਾ ਪੈਣਾ ਪਾਤੜਾਂ ਵਾਲਿਓ, ਕਿਉਂਕਿ ਹਰ ਇੱਕ ਸਾਲ ਤੱਲ੍ਹਣ ਸਾਹਿਬ ਦੀ ਟੀਮ ਕਿਸੇ ਨਾ ਕਿਸੇ ਪੋਜੀਸ਼ਨ ਤੇ ਕਹਿੰਦੇ ਵੀ ਰਹੀ ਇਸੇ ਖੇਡ ਮੇਲਿਆਂ ਤੇ। ਵੀ ਆਹ ਸਾਲ ਵੀ ਕਹਿੰਦੇ ਪੋਜੀਸ਼ਨ ਪਾਉਣ ਨੂੰ ਮੁੰਡੇ ਖੇਡਣਗੇ ਨਾਲ ਕਹਿੰਦੇ ਵੀ ਦਵਿੰਦਰ ਫਰੀਦਕੋਟੀਏ ਵਰਗੇ। ਇਧਰ ਅਮਨ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ ਵੀ। ਬਾਬੂ ਦੇ ਦੋ ਸੀਨੀਅਰ ਹੋ ਗਏ ਤਾਂ ਤਿੰਨ ਹੀ ਹੋ ਗਏ। ਇੱਥੇ ਬਾਈ ਅਮਨ ਹੈ ਵੀ ਐਨ ਕਹਿੰਦੇ ਕਮਾਲ ਕਰੀ ਜਾਂਦਾ। ਦੂਸਰਾ ਮੈਚ ਵੀ ਆਪਣੇ ਕੋਲ ਹੈ ਵੀ ਆਪਾਂ ਉਹ ਵੀ ਦਾਨ ਭਾਰੀ ਸਾਡੇ ਜਿਹੜੇ ਕੋਲ ਖੜੇ ਹੈ ਵੀ ਇੱਥੇ ਰੱਖ, ਇੱਥੇ ਰੱਖ ਹੁੰਦੀ ਹੈ। ਵੀ ਜੱਗਾ ਕਹਿੰਦੇ ਵਿੱਚ ਚਾਂਦੀ ਦੀ ਚੈਨ ਪਾਈ ਆ ਭੁੱਲਰ ਬ੍ਰਦਰ ਹੋਣਾਂ ਨੇ ਆਹ ਖਿਡਾਰੀ ਦੇ ਗਲ ਦੇ ਵਿੱਚ। ਵੀ ਪੰਜਾਬ ਦੇ ਖੇਡ ਮੇਲਿਆਂ ਦੇ ਕਹਿੰਦੇ ਵੱਖਰੀ ਪਹਿਚਾਣ ਬਣਾ ਰਿਹਾ ਇਸ ਨਗਰ ਦੀ ਜੱਗਾ ਤੱਲ੍ਹਣ ਸਾਹਿਬ ਦੀ ਧਰਤੀ ਦਾ। ਪਰ ਇਧਰੋਂ
ਵਾਲੀਬਾਲ ਦੋ ਸੀਨੀਅਰ ਹੋ ਗਏ ਤਾਂ ਤਿੰਨ ਹੀ ਹੋ ਗਏ।
ਇੱਥੇ ਬਾਈ ਅਮਨ ਹੈ ਵੀ ਐਨ ਕਹਿੰਦੇ ਕਮਾਲ ਕਰੀ ਜਾਂਦਾ।
ਲਾਂਗੀ ਔਰ ਤੇ 6 4 ਹੋ ਗਏ, 2 ਦੀ ਲੀਡ ਬਣ ਗਈ। ਲੱਖ ਵੀ 15 ਦਾ ਸੈੱਟ ਮੁੰਡਾ ਫੇਰ ਇੱਥੇ ਰੱਖ।
ਦੂਸਰਾ ਮੈਚ ਵੀ ਆਪਣੇ ਕੋਲ ਹੈ ਵੀ ਆਪਾਂ ਉਹ ਵੀ ਦਾਨ ਭਾਰੀ ਸਾਡੇ ਜਿਹੜੇ ਕੋਲ ਖੜੇ ਹੈ ਵੀ ਇੱਥੇ ਰੱਖ, ਇੱਥੇ ਰੱਖ ਹੁੰਦੀ ਹੈ।
ਇੱਧਰ ਸਾਰੀ ਸਾਈਡ ਖਾਲੀ ਦੇਖੀ ਹੁੰਦੇ।
ਵੀ ਜੱਗਾ ਕਹਿੰਦੇ ਵਿੱਚ ਚਾਂਦੀ ਦੀ ਚੈਨ ਪਾਈ ਆ ਭੁੱਲਰ ਬ੍ਰਦਰ ਹੋਣਾਂ ਨੇ ਆਹ ਖਿਡਾਰੀ ਦੇ ਗਲ ਦੇ ਵਿੱਚ। ਵੀ ਪੰਜਾਬ ਦੇ ਖੇਡ ਮੇਲਿਆਂ ਦੇ ਕਹਿੰਦੇ ਵੱਖਰੀ ਪਹਿਚਾਣ ਬਣਾ ਰਿਹਾ ਇਸ ਨਗਰ ਦੀ ਜੱਗਾ ਤੱਲ੍ਹਣ ਸਾਹਿਬ ਦੀ ਧਰਤੀ ਦਾ। ਪਰ ਇਧਰੋਂ ਵਾਹ
ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੱਖਿਆ ਜੀ ਟੂਰਨਾਮੈਂਟ ਕਬੱਡੀ ਅਤੇ ਵਾਲੀਬਾਲਾਂ ਦਾ।
ਦਿਮਾਗ ਨਾਲ ਅੰਕ ਜੋੜਿਆ ਮੁੰਡੇ ਨੇ।
ਸੰਤ ਬਾਬਾ ਹਰਨਾਮ ਸਿੰਘ ਜੀ ਮਾਘ ਦੇ ਪੰਜੀ ਬਰਸੀ ਹੁੰਦੀ ਆ ਜੀ ਤੇ ਹਰ ਸਾਲ 18 ਤੇ 19 ਤਰੀਕ ਦੀ ਹੁੰਦੀ ਆ ਜੀ ਬਰਸੀ।
ਜਿੰਨੀ ਵੀ ਸੰਗਤ ਕਦੀ ਇਸ ਖੇਡ ਮੇਲੇ ਦੇ ਨਾਲ, ਇਸ ਵਾਲੀਬਾਲ ਕੱਪ ਦੇ ਨਾਲ ਕਦੇ ਵੀ ਜੁੜੀ ਬੈਠੀ ਹੈ ਤੇ ਧੰਨਵਾਦੀ ਹੈ ਸਾਰੀ ਸੰਗਤ ਦੇ।
18 ਤਰੀਕ ਨੂੰ ਵਾਲੀਬਾਲ ਤੇ 19 ਤਰੀਕ ਨੂੰ ਕਬੱਡੀ ਦੇ ਟੂਰਨਾਮੈਂਟ ਆ ਜੀ। ਤੇ ਵਾਲੀਬਾਲ ਦਾ ਜਿਹੜਾ ਫਸਟ ਪ੍ਰਾਈਜ਼ ਆ ਜੀ ਉਹ 31,000, ਸੈਕਿੰਡ 21,000, ਥਰਡ ਹੈਗਾ ਜੀ 15,000 ਤੇ ਫੋਰਥ ਹੈਗਾ ਜੀ 11,000।
ਬਹੁਤ ਵਧੀਆ ਪ੍ਰਬੰਧ ਨੇ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ। ਸ਼ਾਮ ਤੱਕ ਹੋਰ ਭੜਾਕੇ ਵਾਲੇ ਮੈਚ ਆ ਜਾਣੇ ਜਦੋਂ ਸੈਮੀ ਫਾਈਨਲ ਹੋਈ, ਜਦੋਂ ਫਾਈਨਲ ਹੋਇਆ ਵੀ ਮੈਚ ਕਾਹਦੇ ਹੋਣੇ ਆ, ਨੇੜਿਓਂ ਅੱਗ ਨਿਕਲਣੀ ਹੈ, ਇਦਾਂ ਦੀਆਂ ਬਾਲਾਂ ਵੱਜਣਗੀਆਂ ਹਰ ਇੱਕ।
ਤੇ ਇਸੇ ਤਰ੍ਹਾਂ ਕੱਲ੍ਹ ਨੂੰ ਕਬੱਡੀ ਦੇ ਟੂਰਨਾਮੈਂਟ ਦੀਆਂ 8 ਟੀਮਾਂ ਆ ਰਹੀਆਂ ਜੀ, ਜਿਨ੍ਹਾਂ ਦਾ ਫਸਟ ਪ੍ਰਾਈਜ਼ ਹੈਗਾ ਲੱਖ ਰੁਪਈਆ, ਸੈਕਿੰਡ 75,000 ਤੇ ਬਾਕੀ 6 ਟੀਮਾਂ ਨੂੰ ਭਾਗ ਲੈਣ ਦਾ 50-50 ਹਜ਼ਾਰ ਰੁਪਈਆ ਦਿੱਤਾ ਜਾਣਾ ਜੀ।
ਵਾਹ ਜਲੰਧਰ, ਇਦਾਂ ਦੀਆਂ ਬਾਲਾਂ ਵੱਜਣੀਆਂ ਤੇ ਜਦੋਂ ਖਿਡਾਰੀ
ਕਿੰਨੇ ਦਿਨ ਦਾ ਟੂਰਨਾਮੈਂਟ ਆ?
2 ਦਿਨ ਦਾ ਟੂਰਨਾਮੈਂਟ ਹੈ ਜੀ।
ਅੱਛਾ ਜੀ, ਜਿਵੇਂ ਕੋਈ ਕਬੱਡੀ ਟੂਰਨਾਮੈਂਟ ਵਗੈਰਾ ਕੋਈ ਹੋਰ ਖੇਡਾਂ ਵੀ ਕਰਵਾਈਆਂ ਜਾਂਦੀਆਂ?
ਕਬੱਡੀ ਤੇ ਵਾਲੀਬਾਲ ਜੀ।
ਕਬੱਡੀ ਦਾ ਤੇ ਵਾਲੀਬਾਲ।
ਹਾਂਜੀ
ਜਿਵੇਂ ਇਸ ਸਮੇਂ ਵਾਲੀਬਾਲ ਦਾ ਟੂਰਨਾਮੈਂਟ ਚੱਲ ਰਿਹਾ, ਕਬੱਡੀ ਦਾ ਹੋਣਾ ਜਾਂ ਹੋ ਚੁੱਕਾ ਜੀ?
ਹਾਂਜੀ, ਕੱਲ੍ਹ ਨੂੰ ਹੋਣਾ ਜੀ।
ਕੱਲ੍ਹ ਨੂੰ ਕਬੱਡੀ ਦਾ ਹੋਏਗਾ, ਠੀਕ ਹੈ ਜੀ।
ਹਾਂਜੀ, ਕੱਲ੍ਹ ਨੂੰ ਹੋਣਾ ਜੀ।
ਉਹਦੇ ਵਿੱਚ ਕਿਵੇਂ ਕਿਵੇਂ ਇਨਾਮ ਰੱਖੇ ਜਾਂ ਟੀਮਾਂ ਬਾਰੇ ਥੋੜ੍ਹਾ ਦੱਸ ਦਿਓ।
ਉਹਦੇ ਵਿੱਚ 8 ਟੀਮਾਂ ਸੱਦੀਆਂ ਗਈਆਂ, ਵੱਡੀਆਂ ਕਲੱਬਾਂ ਸਰਹਾਲਾ ਰਣੂਆਂ, ਸ਼ਕਰਪੁਰ, ਨੰਗਲ ਅੰਬੀਆਂ, ਸ਼ਾਹਕੋਟ, ਨਕੋਦਰ ਲਾਇਨਸ ਤੇ DAV ਜਲੰਧਰ ਤੇ ਹੋਰ 3 ਟੀਮਾਂ ਆ। ਤੇ ਜਿਨ੍ਹਾਂ ਦਾ ਕਰਮਵਾਰ ਫਸਟ ਪ੍ਰਾਈਜ਼ ਹੈਗਾ ਲੱਖ ਰੁਪਈਆ ਜੀ, ਸੈਕਿੰਡ ਹੈਗਾ 75,000 ਤੇ ਬਾਕੀ ਭਾਗ ਲੈਣ ਵਾਲੀਆਂ 6 ਟੀਮਾਂ ਨੂੰ 50-50 ਹਜ਼ਾਰ ਦਿੱਤਾ ਜਾਣਾ ਜੀ। ਤੇ ਬੈਸਟ ਰੇਡਰ ਨੂੰ ਤੇ ਸਟਾਪਰ ਨੂੰ 31-31 ਹਜ਼ਾਰ ਆ ਜੀ।
ਇਹ ਜਿੰਨਾ ਵੀ ਸਮਾਗਮ ਆਰੰਭ ਕੀਤੇ ਗਏ ਆ, ਜਿਵੇਂ ਕਿ ਅੱਜ ਭੋਗ ਵੀ ਪਏ ਆ, ਗੁਰਮਤਿ ਸਮਾਗਮ ਚੱਲ ਰਿਹਾ ਆ, ਇੱਥੇ ਖੇਡਾਂ ਹੋ ਰਹੀਆਂ ਵਾਲੀਬਾਲ ਦੀਆਂ, ਕੱਲ੍ਹ ਨੂੰ ਤੁਸੀਂ ਦੱਸਿਆ ਕਬੱਡੀ ਦਾ ਟੂਰਨਾਮੈਂਟ ਆ, ਇਹ ਜਿੰਨਾ ਵੀ ਸਮਾਗਮ ਉਲੀਕਿਆ ਗਿਆ ਇਹਦੇ ਵਿੱਚ NRIਆਂ ਦਾ ਔਰ ਇਲਾਕੇ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਗਿਆ?
ਹਾਂਜੀ ਹਾਂਜੀ ਜੀ, ਸਾਰੇ NRI ਵੀਰਾਂ ਦਾ, ਨਗਰ ਪੰਚਾਇਤ ਤੱਲਣ ਦਾ ਜੀ ਤੇ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਹੈ ਜੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਹਿਯੋਗ ਹੈ ਜੀ।
ਇਹ ਜੋ ਖੇਡਾਂ ਕਰਵਾਈਆਂ ਜਾ ਰਹੀਆਂ, ਇਹਦੇ ਪਿੱਛੇ ਤੁਹਾਡਾ ਮੇਨ ਸੋਚ ਜਾਂ ਮੇਨ ਮਕਸਦ ਕੀ ਹੈ?
ਮੇਨ ਸੋਚ ਤਾਂ ਇਹੀ ਆ ਵੀ ਸਾਡੇ ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿਣ, ਚੰਗੀ ਸਿਹਤ ਹੋਵੇ ਉਹਨਾਂ ਦੀ, ਤਾਂ ਗੇਮਾਂ 'ਚ ਭਾਗ ਲੈਣ ਤੇ ਚੰਗੀਆਂ ਨੌਕਰੀਆਂ ਪ੍ਰਾਪਤ ਕਰਨ ਤੇ ਆਪਣੇ ਰੁਜ਼ਗਾਰ ਵਧੀਆ ਚਲਾਉਣ ਜੀ।
ਔਰ ਜੋ ਆਪਣੇ ਕਿਸਾਨ ਵੀਰ ਇਸ ਟਾਈਮ ਬੈਠੇ, ਜਿਵੇਂ ਕਿ ਡੱਲੇਵਾਲ ਸਾਹਿਬ ਜੀ ਬੈਠੇ, ਉਹਨਾਂ ਦੇ ਸੰਬੰਧ ਵਿੱਚ ਕੁਝ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਉਹ ਸਾਰੀ ਭਾਰਤ ਦੇ ਕਿਸਾਨਾਂ ਲਈ ਉਹ ਲੜਾਈ ਲੜ ਰਹੇ ਆ ਜੀ ਜਗਜੀਤ ਸਿੰਘ ਡੱਲੇਵਾਲ, ਤੇ ਬਹੁਤ ਵੱਡੀ ਕੁਰਬਾਨੀ ਆ ਜੀ ਉਹਨਾਂ ਦੀ। ਇਹ ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਜੀ। ਇਹਦਾ ਸਰਕਾਰ ਨੂੰ ਵੀ ਚਾਹੀਦਾ ਵੀ ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਹਰ ਚੀਜ਼ ਦਾ MSP ਹੁੰਦਾ, ਸਿਰਫ ਜਿਹੜਾ ਕਿਸਾਨ ਖੇਤੀ ਕਰਦਾ ਉਹਦੀ MSP ਹੈ ਨਹੀਂ ਗੀ। ਹਰ ਇੱਕ ਚੀਜ਼ ਦਾ ਬਕਾਇਦਾ ਦੁਕਾਨਾਂ ਤੇ ਕੋਈ ਵੀ ਚੀਜ਼ ਲੈਣ ਚੱਲ ਜਾਓ MSP ਹੁੰਦਾ ਆ ਬਕਾਇਦਾ ਲਿਖਿਆ, ਪਰ ਫਸਲ ਦਾ ਕੋਈ ਰੇਟ ਨਹੀਂ ਹੁੰਦਾ ਜੀ।
ਜਿਵੇਂ ਕਿ ਅਗਰ ਆਪਾਂ ਗੱਲ ਕਰੀਏ ਜੋ ਵੀ ਸਮਾਗਮ ਹੈ, ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਤਿਆਰੀਆਂ ਐਡਵਾਂਸ ਕਰਨੀਆਂ ਪੈਂਦੀਆਂ ਆ, ਚਾਹੇ ਕਮੇਟੀ ਵੱਲੋਂ ਹੋਵੇ, ਚਾਹੇ NRIਆਂ ਵੱਲੋਂ ਹੋਵੇ, ਇਲਾਕੇ ਵੱਲੋਂ ਹੋਵੇ, ਬਹੁਤ ਤਰ੍ਹਾਂ ਦੀਆਂ, ਕਿਉਂਕਿ ਜਿਹੜੀ ਕਮੇਟੀ ਇੰਤਜ਼ਾਮ ਕਰਦੀ ਉਹਨਾਂ ਨੂੰ ਪਤਾ ਹੁੰਦਾ ਹੈ।
ਹਾਂਜੀ,
ਪਿਛਲੇ ਸਾਲਾਂ ਨਾਲੋਂ ਇਸ ਸਾਲ ਦੇ ਵਿੱਚ ਕੀ ਅਲੱਗ ਰਿਹਾ ਜਾਂ ਕਿਵੇਂ ਦੀਆਂ ਤਿਆਰੀਆਂ ਰਹੀਆਂ ਜਾਂ ਕੀ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਆਈਆਂ,
ਨਹੀਂ ਤਿਆਰੀਆਂ ਤਾਂ ਸਾਡੀਆਂ ਹਰ ਸਾਲ ਸੇਮ ਹੀ ਹੁੰਦੀਆਂ ਜੀ। ਆਪਣੇ NRI ਵੀਰ ਫਾਈਨੈਂਸ਼ੀਅਲੀ ਬਹੁਤ ਸਪੋਰਟ ਕਰਦੇ ਆ ਜੀ, ਕਿਉਂਕਿ ਜਿਹੜੇ ਵੱਡੇ ਵੱਡੇ ਟੂਰਨਾਮੈਂਟ ਆ NRI ਵੀਰਾਂ ਦੇ ਸਹਿਯੋਗ ਨਾਲ ਹੁੰਦੇ ਆ। ਪੰਚਾਇਤ ਤੱਲਣ ਤੇ ਬਾਕੀ ਹੋਰ ਸਾਰੇ ਪਿੰਡ ਵਾਸੀ ਆ ਜੀ, ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਂਦਾ ਜੀ। ਜੋ ਵੀ ਕੰਮਕਾਰ ਹੁੰਦਾ, ਗਰਾਊਂਡ ਦੀ ਤਿਆਰੀ ਜੋ ਵੀ ਹੁੰਦਾ, ਉਹ ਪੂਰੀ ਸਪੋਰਟ ਕੀਤੀ ਜਾਂਦੀ ਆ ਜੀ।
ਇਲਾਕੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਲਿਆਕਤ ਨੂੰ ਤਾਂ ਸੰਦੇਸ਼ ਦੇਣਾ ਕੱਲ੍ਹ ਨੂੰ ਕਬੱਡੀ ਦਾ ਟੂਰਨਾਮੈਂਟ ਆ ਜੀ, ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦੀ ਬਰਸੀ ਦਾ ਦਿਹਾੜਾ ਆ ਜੀ, ਤੇ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰੋ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਲਵਿੰਦਰ ਜੀ, ਜਿਵੇਂ ਕਿ ਤੁਸੀਂ ਇਸ ਇਲਾਕੇ ਦੇ, ਇਸ ਪਿੰਡ ਦੇ ਸਾਬਕਾ ਸਰਪੰਚ ਰਹਿ ਚੁੱਕੇ ਹੋ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੁਸੀਂ ਅਦਾ ਕਰ ਚੁੱਕੇ ਹੋ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ? ਅੱਜ ਵਿਸ਼ੇਸ਼ ਤੌਰ ਤੇ ਤੁਸੀਂ ਟੂਰਨਾਮੈਂਟ 'ਚ ਪਹੁੰਚੇ ਹੋ, ਜੋ ਸਮਾਗਮ ਕਰਵਾਇਆ ਜਾਂਦਾ ਹੈ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਇਹ ਸੰਤ ਬਾਬਾ ਹਰਨਾਮ ਸਿੰਘ ਜੀ ਦੀ ਬਰਸੀ ਸਮਾਗਮ ਆ, ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਆ। ਸਾਡੇ ਬਾਬਾ ਹਰਨਾਮ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਟੂਰਨਾਮੈਂਟ ਤੀਸਰਾ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਵਿੱਚ ਅੱਜ ਵਾਲੀਬਾਲ ਦੇ ਮੈਚ ਹੋ ਰਹੇ ਆ, ਬੜੇ ਵਧੀਆ, ਬਹੁਤ ਟੀਮਾਂ ਆ ਰਹੀਆਂ ਔਰ ਕੱਲ੍ਹ ਨੂੰ ਕਬੱਡੀ ਦੇ ਆ। ਇਹਦੇ ਵਿੱਚ ਬਹੁਤ ਸਾਰਾ ਇਲਾਕੇ ਦਾ ਔਰ NRI ਵੀਰਾਂ ਦਾ, ਗ੍ਰਾਮ ਪੰਚਾਇਤ ਦਾ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵਿਸ਼ੇਸ਼ ਯੋਗਦਾਨ ਆ। ਸਹਿਯੋਗ ਦੇ ਨਾਲ ਹੀ ਚੱਲਦਾ, ਬੜਾ ਵਧੀਆ ਰੌਣਕ ਮੇਲਾ ਆ। ਸੋ ਅਸੀਂ ਇਹੀ ਇਲਾਕੇ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਇਸੇ ਤਰ੍ਹਾਂ, ਕਿਉਂਕਿ ਨੌਜਵਾਨ ਵਧੀਆ ਸੇਧ ਮਿਲੇ, ਵਧੀਆ ਲੀਹ 'ਤੇ ਚੱਲਣ, ਉਹ ਆਪਣਾ ਆਪ ਭਵਿੱਖ ਵਧੀਆ ਬਣਾਉਣ, ਕਿਉਂਕਿ ਖੇਡਾਂ ਵੱਲ ਨੂੰ ਤਾਂ ਹੀ ਇਹ ਪੰਜਾਬ ਦਾ ਮਾਹੌਲ ਵੀ ਬੜਾ ਵਧੀਆ ਬਣ ਰਿਹਾ ਆ। ਇਹਦੇ ਨਾਲ ਬਹੁਤ ਹੀ ਵਧੀਆ ਮੈਸੇਜ ਲੋਕਾਂ ਦੇ ਵਿੱਚ ਜਾਂਦਾ ਕਿ ਦੇਖੋ ਦੇਖੀ, ਜਿੱਦਾਂ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਇਸੇ ਤਰ੍ਹਾਂ ਸਾਨੂੰ ਦੇਖ ਕੇ ਚਲੋ ਸਭ ਤੋਂ ਵਧੀਆ ਲੋਕ ਹੋਰ ਵੀ ਵਧੀਆ ਕਰਨਗੇ। ਮੈਂ ਤਾਂ ਇਹੋ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਖੇਡਾਂ ਨਾਲ ਜੁੜੋ ਔਰ ਆਪਣਾ ਭਵਿੱਖ ਬਣਾਓ ਜੀ। ਵਾਹਿਗੁਰੂ ਜੀ।
ਜੇਕਰ ਗੱਲ ਕਰੀਏ ਜਿਵੇਂ ਕਿ ਇੱਕ ਟਾਈਮ ਸੀ ਜਦੋਂ ਤੁਹਾਡਾ ਬਚਪਨ ਸੀ ਔਰ ਇੱਕ ਅੱਜ ਦਾ ਦੌਰ ਆ, ਜਿਵੇਂ ਤੁਸੀਂ ਅੱਜ ਇਹ ਨੌਜਵਾਨ ਨੂੰ ਖੇਡਦੇ ਹੋਏ ਦੇਖਦੇ ਹੋ ਤੇ ਇੱਕ ਆਪਣਾ ਤੁਹਾਡਾ ਸਮਾਂ ਸੀ, ਕਿੰਨਾ ਕੁ ਉਹਦੇ 'ਚ ਫਰਕ ਮਹਿਸੂਸ ਕਰ ਰਹੇ ਹੋ ਜਾਂ ਕਿਵੇਂ ਦਾ ਲੱਗਦਾ ਤੁਹਾਨੂੰ ਉਹਨਾਂ ਨੂੰ ਖੇਡਦਾ ਦੇਖ?
ਦੇਖੋ ਜੀ, ਉਹਦੇ 'ਚ ਤਾਂ ਉਤਸ਼ਾਹ ਉਦੋਂ ਬੜਾ ਹੁੰਦਾ ਸੀਗਾ, ਪਰ ਥੋੜ੍ਹੇ ਜਿਹੇ ਜਿੱਦਾਂ ਇਨਾਮ ਵਗੈਰਾ ਆ ਉਦੋਂ ਥੋੜ੍ਹੇ ਘੱਟ ਹੁੰਦੇ ਸੀ। ਉਦੋਂ ਟੀ ਸ਼ਰਟਾਂ ਜਾਂ ਕੋਈ ਛੋਟੇ ਛੋਟੇ ਸਾਬਣਦਾਨੀਆਂ ਦੇ ਦਿੰਦੇ ਹੁੰਦੇ ਸੀਗੇ, ਲੇਕਿਨ ਅੱਜ ਤਾਂ ਖੁੱਲ੍ਹੇ ਇਨਾਮ ਆ। NRI ਵੀਰ ਬਹੁਤ ਬਾਹਰ ਚਲਾ ਗਿਆ ਆ, ਕਿਉਂਕਿ ਉਦੋਂ ਫਾਈਨੈਂਸ਼ੀਅਲੀ ਥੋੜ੍ਹਾ ਟਾਈਟ ਕੰਮ ਹੁੰਦਾ ਸੀ ਕਰਕੇ, ਹੁਣ ਫਾਈਨੈਂਸ਼ੀਅਲੀ ਪੂਰੀ ਸਪੋਰਟ ਆ, ਇਸੇ ਕਰਕੇ ਪਲੇਅਰਾਂ ਨੂੰ ਵੀ ਬਹੁਤ ਹੌਸਲਾ ਮਿਲਦਾ ਇਹਦੇ ਨਾਲ।
ਜੇਕਰ ਆਪਾਂ ਗੱਲ ਕਰੀਏ ਕ੍ਰਿਕਟ ਦੀ, ਫੁੱਟਬਾਲ ਦੀ ਜਾਂ ਹੋਰ ਗੇਮਾਂ ਦੀ, ਜੋ ਕਿਤੇ ਨਾ ਕਿਤੇ ਦੇਖਿਆ ਜਾਵੇ, ਅਗਰ ਕਬੱਡੀ ਦੀ ਗੱਲ ਕਰੀਏ, ਕਬੱਡੀ ਸਾਡੀ ਪੰਜਾਬ ਦੀ ਮਾਂ ਖੇਡ ਮੰਨੀ ਜਾਂਦੀ ਹੈ ਔਰ ਇੱਕ ਬਹੁਤ ਬਦਲਾਵ ਦੇਖਣ ਨੂੰ ਮਿਲ ਰਿਹਾ ਕਬੱਡੀ ਦੇ ਵਿੱਚ। ਇਹਦਾ ਭਵਿੱਖ ਕਿਵੇਂ ਦੇਖਦੇ ਹੋ ਖੇਡਾਂ ਦਾ, ਚਾਹੇ ਵਾਲੀਬਾਲ ਹੋਵੇ ਜਾਂ ਕਬੱਡੀ ਹੋਵੇ?
ਤੇ ਦੇਖੋ ਜੀ, ਪਹਿਲਾਂ ਤਾਂ ਸਾਡੇ ਜਿੱਦਾਂ ਸ਼ਹੀਦ ਬਾਬਾ ਨਿਹਾਲ ਸਿੰਘ ਵੱਲੋਂ ਹਾੜ੍ਹ ਦੇ ਮੇਲੇ 'ਤੇ ਟੂਰਨਾਮੈਂਟ ਹੁੰਦੇ ਸੀ ਕਬੱਡੀ ਦੇ, ਫੁੱਟਬਾਲ ਦੇ, ਵਾਲੀਬਾਲ ਦੇ, ਲੇਕਿਨ ਹੁਣ ਦੋ ਹੋ ਗਏ ਸਾਡੇ, ਬਾਬਾ ਹਰਨਾਮ ਸਿੰਘ ਦੀ ਬਰਸੀ 'ਤੇ ਵੀ ਹੋ ਗਿਆ। ਹੌਲੀ ਹੌਲੀ ਮਤਲਬ ਕ੍ਰਿਕਟ ਦੇ ਵੀ ਇੱਥੇ ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦੇ ਆ। ਮਤਲਬ ਜਿੱਧਰ ਜਿੱਧਰ ਦਾ ਕਿਸੇ ਦੀ ਰੁਚੀ ਆ, ਉੱਧਰਲੇ ਉੱਧਰਲੇ ਪਾਸੇ ਪਲੇਅਰਾਂ ਨੂੰ ਸਪੋਰਟ ਕਰਦੇ ਆ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
Thank.